ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਘਰੇਲੂ ਮੱਝ ਦਿਖਾਉਣੀ ਆ ਤੇ ਸੇਲ ਆ ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓ ਕੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਸੰਨਾ ਰੋਡ ਭਦੌੜ।
ਠੀਕ ਹੈ।
ਤੇ ਕਾਲਾ ਸਿੰਘ ਮੇਰਾ ਨਾਮ ਹੈ।
ਠੀਕ ਹੈ।
ਤੇ ਫੀਡ ਫੈਕਟਰੀ ਦੇ ਸਾਹਮਣੇ ਆਪਣਾ ਘਰ ਹੈ।
ਆ ਸੋਕੀ ਦੀ ਫੀਡ ਫੈਕਟਰੀ ਜਿਹੜੀ ਭਦੌੜ ਤੋਂ ਸੰਨਾ ਨੂੰ ਰਾਹ ਜਾਂਦਾ।
ਸੋਕੀ ਦੀ ਫੀਡ ਫੈਕਟਰੀ। ਹਾਂਜੀ ਹਾਂਜੀ ਹਾਂਜੀ।
ਠੀਕ ਆ, ਮੋਬਾਈਲ ਨੰਬਰ ਆਪਣਾ?
94175 71456।
ਠੀਕ ਹੈ। 94100 ਠੀਕ ਹੈ।
75। 71456।
71456।
ਹਾਂਜੀ।
ਜਿਹੜੀ ਆਪਾਂ ਮੱਝ ਦੇਖੀ ਜਾਂਦੇ ਆ, ਸੂਆ ਕਿਹੜਾ ਸੂੰਦੀ ਆ?
ਇਹ ਪੰਜਵਾਂ ਸੂਆ ਸੂ ਰਹੀ ਹੈ ਜੀ।
ਪੰਜਵਾਂ ਸੂਆ ਸੂੰਦੀ ਆ, ਘਰ ਦੀ ਆਪਣੀ?
ਘਰ ਦੀ ਮੱਝ ਹੈ ਬਾਈ।
ਠੀਕ ਹੈ, ਥੋੜਾ ਸਿੰਗ ਆ ਗਿਆ ਖੁੱਲਾ ਹਨਾ?
ਸਿੰਗ ਖੁੱਲਾ ਬਾਈ ਜੀ।
ਠੀਕ ਹੈ, ਕੈ ਕੁ ਦਿਨ ਲੈਂਦੇ ਆ ਸੂਣ ਦੇ ਜੀ?
ਬਾਈ ਜੀ, ਇਹ ਲੈ ਜੂਗੀ ਹਜੇ 3-4 ਦਿਨ।
3-4 ਕੁ ਦਿਨ ਇਹਦੇ ਸੂਣ ਚ ਬਾਕੀ ਪਏ ਆ। ਤੇ ਪਿਛਲੇ ਸੂਏ, ਤੀਜੇ ਚੌਥੇ ਸੂਏ ਆਪਣੇ ਕੋਲ ਕਿੰਨੇ ਕੁ ਦੁੱਧ ਤੇ ਜਾਵੜੀ ਸੀਗੀ ਇਹ?
ਬਾਈ ਜੀ, ਇਹ 18 ਤੋਂ 19 ਲੀਟਰ ਦੁੱਧ ਹੈ।
ਠੀਕ ਹੈ।
ਹਾਂਜੀ ਹਾਂ।
18 ਕਿੱਲੋ ਦੁੱਧ ਆਪਣਾ ਚੋਇਆ ਵੇ ਦਾ?
ਚੋਇਆ ਬਾਈ ਜੀ, ਚੋਇਆ ਬਾਈ।
ਠੀਕ ਹੈ, ਅੱਜ ਦਿਨ ਕਿੰਨੇ ਕੱਢਦੀ ਆ ਸਹੀ ਇਹ?
ਇਹ ਕਿਵੇਂ ਬਾਈ ਜੀ?
ਦਿਨ ਕਿੰਨੇ ਲੈ ਜੂਗੀ ਸਹੀ ਅੱਜ?
ਹਜੇ ਇਹ 3 ਜਾਂ 4 ਦਿਨ ਲੈ ਜੂਗੀ ਬਾਈ ਜੀ, ਹਜੇ 4 ਦਿਨ ਤਾਂ ਇਹਦੇ ਬਾਕੀ ਰਹਿੰਦੇ ਆ।
ਠੀਕ ਹੈ, ਤੇ ਚੋਣ ਚਵਾ ਦੀ ਧਾਰਾ ਧੂਰਾ ਦੇ ਇੱਕ ਨੰਬਰ ਆ?
ਮੈਂ ਕਹਿੰਦਾ ਜੀ ਇੱਕ ਨੰਬਰ ਹੈ, ਕੋਈ ਪ੍ਰੋਬਲਮ ਨਹੀਂ।
ਪੋਲੀ ਚਵਾਈ ਆ ਵਧੀਆ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਟੀਕਾ ਕਿਹੜਾ ਭਰਾਇਆ ਵਾ ਐਤਕੀ ਇਹਦੇ?
ਬਾਈ ਜੀ, ਟੀਕੇ ਦਾ ਮੰਨ ਲਓ ਵੀ ਡਾਕਟਰ ਸਾਹਿਬ ਨੂੰ ਮੰਨ ਲਓ ਮੈਨੂੰ ਦੱਸਿਆ ਸੀਗਾ, ਪਤਾ ਨਹੀਂ 10 ਕਿੰਨਾ ਭਰਿਆ ਵਾ, ਉਹ ਭਰਿਆ ਹੋਇਆ।
ਠੀਕ ਹੈ। ਠੀਕ ਹੈ, ਵੀ ਮੰਨ ਲਾ ਸੀਮੈਂਟ ਚੰਗਾ ਵਧੀਆ ਭਰਾਇਆ ਵਾ।
ਹਾਂਜੀ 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 ਹਾਂਜੀ।
ਠੀਕ ਹੈ, ਅੱਗੇ ਵੀ ਝੋਟੀਆਂ ਪਾਲੀਆਂ ਹੋਣਗੇ ਫਿਰ ਇੱਕ ਅੱਧੀ ਕੋਈ ਇਹਦੀ?
ਇਹ ਹੈਗੀਆਂ ਬਾਈ ਜੀ ਆਪਣੇ ਕੋਲ, ਇਹਦੀ ਝੋਟੀ ਹੈਗੀ ਹੈ।
ਕਿੰਨੇ ਕੁ ਦੁੱਧ ਤੇ ਗਈ ਹੈ ਝੋਟੀ ਇਹਦੀ?
ਬਾਈ ਜੀ, ਉਹ ਝੋਟੀ ਮੰਨ ਲਓ ਵੀ ਅੱਜ ਮੰਨ ਲਓ 13 ਤੋਂ 14 ਲੀਟਰ ਤੇ ਗਈ ਹੈ ਉਹ, ਮੰਨ ਲਓ ਪਹਿਲਾ ਸੂਆ 12 ਲੀਟਰ ਦੁੱਧ ਦਿੱਤਾ ਸੀ ਉਹਨੇ।
ਤੇ ਅੱਛਾ, ਦੂਜੇ ਸੂਏ 14 ਲੀਟਰ ਵਾਲੀ ਝੋਟੀ ਤਿਆਰ ਹੋ ਗਈ ਹੈ ਜੀ ਆ ਕੇ।
ਹਾਂ, ਹਾਂਜੀ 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 ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਆਪਾਂ?
ਇਹਦਾ ਬਾਈ ਜੀ ਰੇਟ ਹੈ ਜਿਹੜਾ ਆਪਾਂ ਫੋਨ ਤੇ ਕਰ ਦਿਆਂਗੇ।
ਠੀਕ ਹੈ, ਨੰਬਰ ਬੋਲਿਓ ਦੁਬਾਰੇ ਆਪਣਾ।
94175 71456।
ਤੋਰਿਓ ਬਾਹਰ ਨੂੰ ਇਹਨੂੰ। ਸੋ ਵੀਰੋ, ਪੰਜਵਾਂ ਸੂਆ ਮੱਝ ਸੂੰਦੀ ਆ, ਵੱਡੀ ਮੱਝ ਆ ਗਈ, ਜਿੰਦ ਜਾਨ ਵਜਨ ਵਜੂਦ ਬਹੁਤ ਆ। 18 ਕੁ ਕਿਲੋ ਮਾਲਕ ਦੱਸਦੇ ਆ ਕਿ ਪਿਛਲੇ ਸੂਏ ਚ ਉੱਥੇ ਆਪਾਂ ਇਹਦਾ ਚੋਇਆ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ ਤੇ ਬਾਕੀ ਮੱਝ ਦੀ ਬਾਡੀ ਬਣਤਰ ਲੇਵਲ ਲੂਵਲ ਦੇਖ ਸਕਦੇ ਹੋ। ਤੇ ਰਾਜੀ ਪਲੀ ਪੁਲੀ ਬਹੁਤ ਆ। ਰੇਟ ਵੀਰ ਕਹਿੰਦੇ ਫੋਨ ਤੇ ਕਰਾਂਗੇ। ਰਾਜੀ ਪਲੀ ਵੀ ਮੱਝ ਆ ਪੂਰੀ, ਮੱਝਾਂ ਦੇ ਵਿੱਚ ਆ ਗਈ, ਐਵੇਂ ਆਪਾਂ ਝੋਟੀ ਕਹਿ ਦਈਏ। ਸੋ ਆ ਵੀ ਹੋ ਸਕਦਾ ਝੋਟੀਆਂ ਇਹਨਾਂ ਵਿੱਚੋਂ ਇੱਕ ਦੋ ਇਹਦੀਆਂ ਹੈਗੀਆਂ ਹਨਾ ਬਾਈ ਝੋਟੀਆਂ ਫਿਰ?
ਇੱਕ ਝੋਟੀ ਹੈ ਬਾਈ ਆਹ ਜੀ।
ਠੀਕ ਹੈ, ਨਾਲ ਖੜੀ ਆ ਇੱਕ ਝੋਟੀ ਇਹਦੀ ਆ ਹਨਾ।
ਹਾਂਜੀ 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 ਹਾਂਜੀ।
ਸੋ ਹੁਣ ਸੂਆ ਸੂੰਦੀ ਆ ਇਹ ਪੰਜਵਾਂ, ਤੇ ਕੱਦ ਕਾਠ ਬਹੁਤ ਆ ਤੇ ਵਜਨ ਵਜੂਦ ਬਹੁਤ ਆ। ਤੇ ਲੇਵਾ ਵਗੈਰਾ ਆਪਾਂ ਨੇੜੇ ਤੋਂ ਦਿਖਾ ਦਿੰਦੇ ਆ, ਸੋਹਣਾ ਸਾਫ ਸੁਥਰਾ ਲੇਵਾ ਗਾ। ਸੋ ਕੋਈ ਵੀ ਵੀਰ ਇਸ ਮੱਝ ਨੂੰ ਖਰੀਦਣ ਦਾ ਚਾਹਵਾਨ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।